ਭਾਜੀ ਹੁਣ ਹੱਥ ਜੋੜਨ ਦਾ ਕੋਈ ਫਾਇਦਾ ਨਹੀਂ ਤੁਹਾਡਾ, ਤੇ ਨਾ ਹੀ ਸਾਡੇ ਸਾਡੇ ਘਰੇ ਹੱਥ ਜੋੜੋ।
ਮੈਂ
ਜੇ ਆਪਾਂ ਇੰਨੇ ਭੋਲੇ ਸੀ ਤੇ ਤੁਸੀਂ ਤਾਂ ਸਿਆਣੇ ਸੀ ਨਾ ਸਾਡੇ ਤੋਂ, ਤੁਸੀਂ ਸਾਨੂੰ ਦੱਸ ਦਿੰਦੇ।
ਭੈਣ ਜੀ ਦੱਸਣਾ ਕੀ ਸੀ ਆਪਾਂ, ਇਹੋ ਜਿਹੀ ਤੇ ਕੋਈ ਗੱਲ ਹੀ ਹੈ ਨਹੀਂ ਸੀ। ਜੇ ਕੋਈ ਹੁੰਦੀ ਗੱਲ ਅਸੀਂ ਤੁਹਾਨੂੰ ਦੱਸਣਾ ਨਹੀਂ, ਅਸੀਂ ਲੁਕਾ ਰੱਖਣਾ ਸੀ ਤੁਹਾਡੇ ਤੋਂ।
ਭੈਣ ਜੀ ਉਹ ਗੱਲਾਂ ਤਾਂ ਰਹੀਆਂ, ਗੱਲ ਛੱਡੋ ਤੇ ਛੱਡੋ, ਠੀਕ ਹੈ ਨਾ? ਮੈਂ ਆਪਣੇ ਅੱਖਾਂ ਨਾਲ ਤੁਹਾਡੀ ਕੁੜੀ ਦਾ ਚਾਲ ਚੱਲਣ ਵੇਖੇ ਆ, ਸਿੱਧੀ ਗੱਲ ਆ। ਜੇ ਤੁਹਾਡੀ ਕੁੜੀ ਠੀਕ ਠਾਕ ਹੁੰਦੀ ਨਾ ਤੇ ਮੈਂ ਕਦੇ ਨਾ ਭੈਣ ਜੀ ਤੁਹਾਨੂੰ ਇੰਨੀ ਗੱਲ ਆਂਦੀ ਵੀ ਤੁਹਾਡੀ ਕੁੜੀ ਨਸ਼ੇ ਨਹੀਂ ਕਰਦੀ। ਭੈਣ ਜੀ ਕਰਦੀ ਹੀ ਨਸ਼ੇ, ਸਿੱਧੀ ਗੱਲ ਆ, ਠੀਕ ਹੈ ਨਾ? ਤੇ ਇੱਕ ਗੱਲ ਹੋਰ ਸੁਣ ਲਓ, ਜਦੋਂ ਕੋਈ ਇੱਥੇ ਵੇਖਣ ਵਾਲੇ ਆਉਂਦੇ ਸੀ ਨਾ ਮੇਰੀ ਨੂੰਹ ਨੂੰ, ਤੁਹਾਡੀ ਕੁੜੀ ਨੂੰ, ਤੇ ਤੁਹਾਡੀ ਕੁੜੀ ਸੁੱਤੀ ਨਹੀਂ ਸੀ ਉੱਠਦੀ ਹੁੰਦੀ, ਤੇ ਮੇਰੇ ਪੁੱਤ ਨੇ ਆਖਣਾ ਮੰਮੀ ਨਵੀਂ ਸਵੀਂ ਆ, ਤੇ ਮੈਂ ਕਦੀ ਤਾਂ ਠਾਇਆ ਹੀ ਨਹੀਂ, ਮੈਨੂੰ ਕੀ ਪਤਾ ਸੀ ਵੀ ਵਿਚਲੀ ਗੱਲ ਦਾ। ਅੱਜ ਤੁਸੀਂ ਕਹਿੰਦੇ ਸਾਡੀ ਕੁੜੀ ਨਸ਼ੇ ਨਹੀਂ ਕਰਦੀ।
ਜਦੋਂ ਤੁਸੀਂ ਵੇਖੀ ਸੀ ਉਦੋਂ ਇਦਾਂ ਦੀ ਹੈਗੀ ਸੀ? ਪਹਿਲਾਂ ਇਹ ਦੱਸੋ, ਪਹਿਲਾਂ ਹੈਗੀ ਸੀ ਇਦਾਂ ਦੀ?
ਭਾਜੀ ਅਸੀਂ ਕਿਸੇ ਦੇ ਢਿੱਡ 'ਚ ਵੜ ਕੇ ਤੇ ਨਹੀਂ ਨਾ ਵੇਖਿਆ।
ਢਿੱਡ 'ਚ ਵੜ ਕੇ ਤੇ ਅਸੀਂ ਵੀ ਨਹੀਂ ਵੇਖਿਆ। ਹੁਣ ਕੀ ਪਤਾ ਵੀ ਨਸ਼ਾ ਤੁਹਾਡਾ ਮੁੰਡਾ ਕਰਦਾ ਹੋਵੇ, ਉਹਨੇ ਲਾਤਾ ਹੋਵੇ ਇਹਨੂੰ ਵੀ ਨਸ਼ੇ ਤੇ।
ਮੇਰੀ ਗੱਲ ਸੁਣੋ ਭਾਜੀ, ਮੈਂ ਬੋਲਣਾ ਨਹੀਂ ਚਾਹੁੰਦੀ, ਮੇਰਾ ਪੁੱਤ ਇੱਕ ਦੁੱਕੀ ਦਾ ਨਸ਼ਾ ਨਹੀਂ ਕਰਦਾ, ਸਿੱਧੀ ਗੱਲ ਆ। ਅੱਜ ਤੁਸੀਂ ਮੇਰੇ ਪੁੱਤ ਤੇ ਇਲਜ਼ਾਮ ਲਾਉਂਦੇ ਜੇ ਵੀ ਨਸ਼ੇ ਕਰਦਾ ਹੀ ਮੇਰਾ ਪੁੱਤ।
ਜਦੋਂ ਵਿਆਹੀ ਆਈ ਸੀ, ਧੀ ਪੁੱਤ ਵਿਆਹਿਆ ਆਉਂਦਾ ਵਾ, ਪਤਾ ਤੇ ਉਦੋਂ ਲੱਗ ਜਾਂਦਾ ਵੀ ਇਹਦੇ ਚਾਲ ਚੱਲਣ ਕਿੱਦਾਂ ਦੇ ਆ। ਜੇ ਤੁਹਾਨੂੰ ਉਦੋਂ ਲੱਗਦਾ ਸੀ ਵੀ ਇਹ ਨਸ਼ੇ ਕਰਦੀ ਆ ਜਾਂ ਕਈ ਕਰਦੀ ਆ, ਤੁਸੀਂ ਸਾਨੂੰ ਉਦੋਂ ਦੱਸ।
ਮਹਾਂ ਕੱਪੜੇ ਬਦਲੇ ਹੀ ਆ।
ਲੰਮੇ ਨਾ ਪੈ, ਆ ਜਾ ਆ ਜਾ ਆ ਜਾ।
ਆ ਗਿਆ।
ਆਹੋ, ਚਲੋ ਹੋ ਜਾਓ।
ਭੈਣ ਜੀ ਹੁਣ ਜੇ ਤੁਸੀਂ ਸਾਡੀ ਕੁੜੀ ਤੇ ਇਲਜ਼ਾਮ ਲਾਉਣ ਡਏ ਆ ਵੀ ਤੁਹਾਡੀ ਕੁੜੀ ਨਸ਼ੇ ਕਰਦੀ ਆ, ਤੇ ਜਦੋਂ ਨਸ਼ੇ ਕਰਦੀ ਸੀ ਨਾ ਉਦੋਂ ਸਾਨੂੰ ਫੋਨ ਲਾਉਣਾ ਸੀ, ਅਸੀਂ ਉੱਤੇ ਆਣ ਕੇ ਵੇਖਦੇ ਕਿਹੜਾ ਨਸ਼ਾ ਕੀਤਾ ਸਾਡੀ ਧੀ ਨੇ।
ਆ ਸੁਣ ਲਓ, ਨਾਲੇ ਚੋਰ ਤੇ ਨਾਲੇ ਚਤਰ।
ਤੇ ਛੇ ਮਹੀਨੇ ਆਪਾਂ ਕੁੜੀ ਨੂੰ ਕੰਮ ਤੇ ਨਹੀਂ ਡਾਇਆ, ਕੁੜੀ ਅੰਦਰ ਬੈਠੀ ਦੀ, ਹੁਣ ਸਾਨੂੰ ਕੀ ਪਤਾ ਅੰਦਰ ਕੀ ਕਰਦੀ ਕੀ ਨਹੀਂ।
ਹੁਣ ਕੰਮ ਤੇ ਤੇ ਤੁਸੀਂ ਡਾਉਣਾ ਸੀ ਨਾ।
ਕੰਮ ਕਰਦੀ ਤਾਂ ਫੇਰ ਹੀ ਡਾਉਂਦੇ ਨਾ, ਜੇ ਕੰਮ ਕਰਦੀ ਹੁੰਦੀ ਤੁਹਾਡੀ ਕੁੜੀ ਤੇ ਕੰਮ ਕਰਨ ਨੂੰ ਤੇ ਉਹਦਾ ਜੀ ਨਹੀਂ ਕਰਦਾ, ਸਾਰੀ ਦਿਹਾੜੀ ਤਾਂ ਜੁੱਲੇ ਚੋਂ ਨਹੀਂ ਹਟਦੀ। ਅੱਜ ਤੁਸੀਂ ਸਾਨੂੰ ਗੱਲਾਂ ਕਰਨ ਲੱਗ ਗਏ ਜੇ।
ਨਹੀਂ, ਅੱਜ ਹੀ ਹੁਣ ਤੁਸੀਂ ਛੇ ਮਹੀਨੇ ਸਾਨੂੰ ਸੱਦ ਕੇ ਡਏ ਆ ਵੀ ਜੁੱਲੇ ਚੋਂ ਨਹੀਂ ਉੱਠਦੀ, ਤੁਸੀਂ ਉਦੋਂ ਦਾ ਕਿਉਂ ਨਹੀਂ ਸਾਨੂੰ ਦੱਸਿਆ? ਅਸੀਂ ਤੇ ਇਹ ਗੱਲ ਕਹਿੰਦੇ ਵੀ ਉਦੋਂ ਦਾ ਕਿਉਂ ਨਹੀਂ ਦੱਸਿਆ?
ਸਾਨੂੰ ਪਤਾ ਹੀ ਛੇ ਮਹੀਨੇ ਬਾਅਦ ਲੱਗਾ ਵਾ ਕਿ ਆਹ ਕੰਮ ਚੱਲਣ ਡਿਆ ਵਾ।
ਅਸੀਂ ਤੇ ਇਹੋ ਸੋਚਦੇ ਸਾਡੀ ਧੀ ਸੌਖੀ ਆ, ਸਾਡੀ ਧੀ ਦਾ ਕਦਰ ਬੜਾ ਵਾ ਤੇ ਉਹਨੂੰ ਕੰਮ ਨਹੀਂ ਕਰਨ ਦਿੰਦੇ। ਅਸੀਂ ਤੇ ਆਪਣੇ ਆਪ ਚਾਵਾਂ 'ਚ ਹੀ ਫਿਰਦੇ, ਤੇ ਮਗਰੋਂ ਤੁਸੀਂ ਆਹ ਗੱਲ ਕੱਢ ਮਾਰੀ ਆ। ਤੁਸੀਂ ਓਦਾਂ ਹੀ ਆਖੋ ਹਾਂ ਵੀ ਅਸੀਂ ਧੀ ਤੁਹਾਡੀ ਨਹੀਂ ਰੱਖਣੀ, ਅਸੀਂ ਭੈਣ ਜੀ ਲੈ ਜਾਂਦੇ ਆ, ਤੇ ਝੂਠੇ ਇਲਜ਼ਾਮ ਨਾ ਮੇਰੀ ਧੀ ਨੂੰ ਲਾਓ।
ਭੈਣ ਜੀ ਤੇ ਭਾਜੀ ਸਾਨੂੰ ਭੈਣ ਭੈਣ ਨਹੀਂ ਕਿ ਤੁਹਾਡੀ ਕੁੜੀ ਨਸ਼ੇ ਕਰਦੀ ਆ।
ਤੇ ਸਾਨੂੰ ਭੈਣ ਸਾ ਹੈਗਾ ਹੀ ਭੈਣ ਜੀ, ਸਾਨੂੰ ਤੇ ਆਪ ਨਹੀਂ ਪਤਾ ਨਾ ਕੋਈ ਗੱਲ ਇਹੋ ਜਿਹੀ ਹੈਗੀ ਆ।
ਸਾਨੂੰ ਤੇ ਐਵੇਂ ਨਹੀਂ ਪਤਾ ਵੀ ਕੁੜੀਆਂ ਨਸ਼ੇ ਕਰਦੀਆਂ ਜਾਂ ਨਹੀਂ ਕਰਦੀਆਂ। ਆ ਜਿਹੜਾ ਘਰ ਵੇਂਦੇ ਨਾ ਮਹਿਲ ਵਰਗਾ, ਅਸੀਂ ਏਦਾਂ ਹੀ ਨਹੀਂ ਬਣਾ ਲਿਆ ਕਿਤੇ, ਆਪਣਾ ਆਪਣਾ ਖੂਨ ਪਸੀਨਾ ਇੱਕ ਕੀਤਾ ਹੋਇਆ ਇਸ ਘਰ ਦੇ ਲਈ।
ਤੇ ਭੈਣ ਜੀ ਸਾਰੇ ਹੀ ਕਰਦੇ ਆ, ਅਸੀਂ ਵੀ ਇੰਨਾ ਖਰਚਾ ਕਰਕੇ ਆਪਣੀ ਧੀ ਵਿਆਹੀ ਆ, ਅਸੀਂ ਕੋਈ ਮਾੜਾ ਤਾਂ ਨਹੀਂ ਤੁਹਾਡੇ ਨਾਲ ਕੀਤਾ।
ਆੜੀ ਇੱਟਾਂ ਲਾਈਆਂ ਵਾ ਨਾ, ਇਹ ਇੱਟਾਂ ਐਵੇਂ ਨਹੀਂ ਲੱਗੀਆਂ। ਅਸੀਂ ਦੋਵਾਂ ਜੀਆਂ ਨੇ ਦਿਹਾੜੀਆਂ ਕਰ ਕਰਕੇ ਆ ਘਰ ਬਣਾਇਆ ਵਾ। ਜੇ ਅੱਜ ਅਸੀਂ ਸਰਦਾਰ ਬਣ ਗਏ ਆ ਨਾ, ਤੇ ਇਹਦਾ ਮਤਲਬ ਇਹ ਨਹੀਂ ਆ ਕਿ ਸਾਡੇ ਸਿਰੋਂ ਕਰਜ਼ੇ ਲਹਿ ਗਏ ਆ, ਲਹਿ ਗਏ ਹੋਣਗੇ, ਠੀਕ ਹੈ ਨਾ? ਤੁਹਾਡੇ ਦਿਲ 'ਚ ਤੇ ਦੋਵਾਂ ਦੇ ਇਹੋ ਗੱਲ ਆ ਗਈ ਨਾ, ਪਰ ਅਸੀਂ ਅਸੀਂ ਇੰਨੇ ਜੋਗੇ ਨਹੀਂ ਆ, ਪਰ ਹੁਣ ਅਸੀਂ ਇੰਨੇ ਜੋਗੇ ਹੋਏ ਆ ਭੈਣ ਜੀ।
ਜਦੋਂ ਗੱਲ ਸੁਣੋ,
ਤੇ
ਜਦੋਂ ਇਹਨਾਂ ਦੀ ਕੁੜੀ ਲੈਂਦੀ ਆ ਉਦੋਂ ਇਹਨਾਂ ਦੇ ਕਰਜ਼ੇ ਥੱਲੇ ਦੋਹਰੇ ਹੈਗੇ ਆ ਆਪਾਂ।
ਅਸੀਂ ਦੋਹਰੇ ਆ ਗਏ ਆ। ਅਗਲੇ ਸਾਡੇ ਨਾ ਗਲ 'ਚ ਗੁੱਠੇ ਦਿੰਦੇ ਆ, ਪੈਸੇ ਦਓ ਪੈਸੇ ਦਓ, ਕਿੱਥੋਂ ਦੇਈ ਜਾਈਏ ਅਸੀਂ ਪੈਸੇ?
ਦੱਸ ਮੁੰਡਾ ਵੀ ਤੁਹਾਡਾ ਮੰਗਦਾ ਪੈਸੇ?
ਮੁੰਡਾ ਹੀ ਮੰਗਦਾ ਹੋਊਗਾ, ਕੁੜੀ ਮੰਗਦੀ ਆ ਹੋਰ?
ਕੁੜੀ ਮੰਗਦੀ ਆ ਜਦੋਂ
ਜੇ ਤੁਹਾਡੀ ਕੁੜੀ ਉਹਨੂੰ ਕਹਿੰਦੀ ਆ ਤੇ ਫਿਰ ਸਾਡਾ ਮੁੰਡਾ ਮੰਗਦਾ ਵਾ।
ਲੈ
ਫੇਰ ਹੀ ਪੈਸੇ ਮੰਗਦੇ ਆ। ਓਦਾਂ ਭਾਜੀ ਤੇ ਭੈਣ ਜੀ ਪੈਸੇ ਕੌਣ ਮੰਗਦਾ ਦੱਸੋ ਮੈਨੂੰ ਨਾ।
ਪਹਿਲਾਂ ਸਾਡਾ ਮੁੰਡਾ ਜਾਂਦਾ ਖੇਡਾਂ 'ਚ, ਉਹਨੂੰ ਖੇਡਾਂ 'ਚ ਉਹ ਹਟਾਤਾ।
ਹੁਣ ਸਾਰਾ ਕੁਛ ਸਾਡੀ ਝੋਲੀ 'ਚ ਪਾ ਦੋ ਲੋ, ਸਾਡੀ 'ਚ ਪਾ ਦੋ, ਸਾਡੀ ਝੋਲੀ 'ਚ ਪਾ ਦੋ ਸਭ ਕੁਛ ਹੁਣ।
ਤੁਹਾਡੀ 'ਚ ਪੈਣਾ ਹੁਣ ਕਿੱਧਰ ਪੈਣਾ?
ਉਹ ਤੁਹਾਡੀ ਝੋਲੀ 'ਚ ਹੀ ਪੈਣਾ ਸਭ ਕੁਝ, ਠੀਕ ਹੈ ਨਾ ਭਾਜੀ?
ਪਤਾ ਕੀ ਗੱਲ ਆ, ਇਹ ਆ ਨਾ, ਮੈਂ ਤੁਹਾਨੂੰ ਇੱਕੋ ਗੱਲ ਆ ਭਾਜੀ ਤੇ ਭੈਣ ਜੀ, ਗਲਤੀ ਹੋ ਗਈ ਆ ਸਾਡੇ ਕੋਲ। ਅਸੀਂ ਆਖਿਆ ਸੀ, ਅਸੀਂ ਇਹ ਸਮਝਦੇ ਸੀ ਵੀ ਇਹ ਵਿਆਹੀ ਜਾਊਗੀ ਤੇ ਖਰੇ ਇਸ ਕੰਮ ਤੋਂ, ਮਾੜੇ ਕੰਮ ਤੋਂ ਹਟ ਜਾਊਗੀ।
ਮੰਨ ਗਏ ਗਲਤੀ।
ਸਾਨੂੰ ਨਹੀਂ ਇਸ ਗੱਲ ਦਾ ਪਤਾ।
ਠੀਕ ਹੈ।
ਇਹਦਾ ਮਤਲਬ ਤੁਹਾਡੀ ਕੁੜੀ ਪਹਿਲਾਂ ਤੋਂ ਹੀ ਨਸ਼ੇ ਕਰਦੀ ਸੀ।
ਭੈਣ ਜੀ ਸ਼ੱਕ ਪੈਂਦਾ ਸੀ ਸਾਨੂੰ, ਮੰਨਦੀ ਨਹੀਂ ਸੀ ਹੁੰਦੀ, ਕਰਦੀ ਨਹੀਂ ਸੀ ਨਸ਼ੇ, ਸ਼ੱਕ ਸਾਨੂੰ ਪੈਂਦਾ ਸੀ, ਕਹਿੰਦੀ ਸੀ ਮੈਂ ਨਹੀਂ ਕਰਦੀ।
ਹਾਂ
ਇਹ ਤਾਂ ਹੋਸਟਲ 'ਚ ਪਾ ਛੱਡੀ ਇਹ।
ਤੇ ਪਰ ਜਦੋਂ ਤੁਸੀਂ ਵਿਆਹੀ ਸੀ ਉਦੋਂ ਸਾਨੂੰ ਮਾੜਾ ਮੋਟਾ ਦੱਸਦੇ, ਉਦੋਂ ਆਪਾਂ ਮਾੜਾ ਮੋਟਾ ਇਲਾਜ
ਤੇ ਜੇ
ਜੇ ਭਾਜੀ ਇੱਕ
ਕਰਾਤੇ।
ਸਾਨੂੰ ਪਤਾ ਹੁੰਦਾ ਤਾਂ ਅਸੀਂ ਵਿਆਹੁਣੀ ਨਹੀਂ।
ਮਿੰਟ ਭਾਜੀ, ਅਸੀਂ ਭੋਲੇ ਸੀ ਨਾ, ਭੋਲੇ ਸਮਝ ਕੇ ਤੁਸੀਂ ਸਾਨੂੰ ਲੁੱਟਣ ਲੱਗੇ ਸੀ, ਲੁੱਟ ਵੀ ਲਿਆ ਤੁਸੀਂ ਸਾਨੂੰ।
ਭੈਣ ਜੀ ਅਸੀਂ ਤੁਹਾਡੇ ਕੋਲ ਕੁਛ ਲੈ ਗਏ ਆ?
ਭੈਣ ਜੀ ਲੈਣ ਹੀ ਗਏ, ਸਾਡਾ ਹੀਰੇ ਵਰਗਾ ਪੁੱਤ ਨਸ਼ਿਆਂ ਤੇ ਲਾਤਾ ਤੁਹਾਡੀ ਕੁੜੀ ਨੇ, ਹੋਰ ਆਈ ਲੁੱਟੇ ਕਿੱਥੋਂ ਜਾਣਾ ਵਾ ਭੈਣ ਜੀ ਦੱਸੋ ਨਾ ਮੈਨੂੰ, ਅਸੀਂ ਕਿੱਦਾਂ ਲੁੱਟੇ ਜਾਣਾ ਵਾ?
ਲੈ ਸਾਡੀ ਧੀ ਨੇ ਲਾਤਾ ਨਸ਼ਿਆਂ ਤੇ?
ਹਾਂਜੀ ਭੈਣ ਜੀ, ਤੁਹਾਡੀ ਹੀ ਕੁੜੀ ਨੇ ਲਾਇਆ ਮੇਰੇ ਪੁੱਤ ਨੂੰ ਨਸ਼ਿਆਂ ਤੇ।
ਤੁਹਾਡਾ ਪੁੱਤ ਕਹਿੰਦਾ ਵਾ ਇਹ ਗੱਲ?
ਮੇਰੀ ਗੱਲ ਸੁਣ, ਨਸ਼ੇ ਵਾਲਾ ਕੀ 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 ਕਹੂਗਾ ਦੱਸੋ ਨਾ ਮੈਨੂੰ? ਉਹਨੇ ਤੇ ਇਹੋ ਕਹਿਣਾ ਨਾ ਮੈਂ ਆਪ ਲੱਗਾ ਵਾਂ।
ਆਪਣੇ ਪੁੱਤ ਨੂੰ ਮਾਰੋ ਆਵਾਜ਼, ਪੁੱਛ ਲੈਂਦੇ ਭਲਾ ਵੀ ਕਿੰਨੇ ਲਾਇਆ ਨਸ਼ਿਆਂ ਤੇ।
ਇੱਕ ਮਿੰਟ ਹੋਰ ਆ, ਇੱਕ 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 ਮਿੰਟ ਹੋਰ ਆ, ਇੱਕ ਮਿੰਟ ਹੋਰ ਵਾ।
ਚੱਲ ਕੋਈ ਨਾ, ਕਰਦੇ ਹਾਂ ਗੱਲ ਉਹਦੇ ਨਾਲ।
ਹੁਣ ਇਹਦੇ ਇਸ ਘਰ ਦੀ ਆ ਨੌ ਧੀ ਆ, ਹੁਣ ਇਹ ਨਸ਼ਾ ਲੈਣ ਜਾਂਦੀ ਹੋਊਗੀ ਬਾਹਰੋਂ, ਲਿਆਣ ਕੇ ਤੇ ਤੁਹਾਡਾ ਹੀ ਮੁੰਡਾ ਦੇਣ ਡਿਆ ਨਾ।
ਸਾਡਾ ਮੁੰਡਾ ਕਿੱਥੋਂ ਨਸ਼ੇ ਲਿਆ ਕੇ ਦਿੰਦਾ ਹੈ?
ਤੇ ਫਿਰ ਉਹ ਉਹਨੂੰ ਇਹ ਸਾਡੀ ਕੁੜੀ ਜਿਹੜੀ ਆ ਤੁਹਾਡੀ ਨੌ ਆ, ਇਹ ਕਿੱਥੋਂ ਲੈ ਕੇ ਆਉਂਦੀ ਫਿਰ? ਇਹ ਜਾਂਦੀ ਬਾਹਰ ਲੈਣ, ਤੁਹਾਨੂੰ ਨਹੀਂ ਪਤਾ ਲੱਗਦਾ?
ਨਹੀਂ ਜਦੋਂ ਜਦੋਂ ਉਹਨੂੰ ਨਸ਼ੇ ਤੇ ਲਾਤਾ ਤੇ ਉਹਨੇ ਵੀ ਜਾਣਾ ਹੀ ਆ।
ਉਹਨੇ ਜਾਣਾ ਹੀ ਆ। ਹੁਣ ਸੁੱਟ ਨਾ ਕਰਿਓ ਭਾਜੀ ਤੁਸੀਂ। ਹੁਣ ਮੰਨ ਲਓ ਜੇ ਮੈਂ ਕੋਈ ਨਸ਼ਾ ਕਰਦੀ ਹੋਊਂਗੀ ਤੇ ਮੈਂ ਇਹਨਾਂ ਨੂੰ ਭੇਜੂ, ਮੈਂ ਆਪ ਥੋੜੀ ਜਾਣਾ ਵਾ ਗਲੀ ਗਲੀ ਤੇ ਫਿਰ।
ਤੇ ਫੇਰ ਭੈਣ ਜੀ ਤੇਰੇ ਪੁੱਤ ਦਾ ਕਸੂਰ ਵਾ, ਕਿਉਂ ਜਾਂਦਾ ਰਿਹਾ ਲੈਣ?
ਨਹੀਂ ਮੇਰੇ
ਉਦੋਂ ਕਿਉਂ ਨਹੀਂ ਦੱਸਿਆ ਸਾਨੂੰ ਕਿ ਮੈਨੂੰ ਕਹਿੰਦੀ ਨਸ਼ਾ ਲਿਆ ਕੇ ਦੇ? ਅਸੀਂ ਸਗੋਂ ਚੁੱਪ ਕੀਤੇ, ਸ਼ਰਮ ਚ ਮਾਰਨ ਡਏ, ਤੁਸੀਂ ਸਾਡੇ ਸਿਰ ਤੇ ਚੜ੍ਹਨ ਡਏ ਆ।
ਭੈਣ ਜੀ ਮੇਰੀ ਗੱਲ ਸੁਣੋ, ਇਹ ਜਦੋਂ ਜਾਣਾ ਇਹਨੇ ਸ਼ਾਮਾਂ ਨੂੰ ਸੈਰ ਕਰਨ ਤੇ ਬਹਾਨੇ ਚੱਲ ਜਾਣਾ, ਜਦੋਂ ਨਵਾਂ ਨਵਾਂ ਵਿਆਹ ਹੋਇਆ ਤਾਂ ਸਾਨੂੰ ਕਿਹੜਾ ਸੈਰ ਕਿਹੜੀ ਕਰਦੀ ਹੈ।
ਤੇ ਤੁਸੀਂ ਕਿਉਂ ਨਹੀਂ ਨਾਲ ਜਾਂਦੇ ਸੈਰ ਤੇ ਭੈਣ ਜੀ?
ਤੇ ਭੈਣ ਜੀ, ਕੰਮ ਮੇਰੇ ਪਿਓ ਨੇ ਕਰਨਾ ਸੀ ਮਗਰੋਂ ਆਣ ਕੇ।
ਕੰਮ ਨਹੀਂ ਵੇਖੀਦਾ ਫਿਰ ਨੂੰਹ ਧੀ ਨੂੰ ਨਾਲ ਜਾਈਦਾ ਵਾ।
ਕੰਮ ਨਹੀਂ ਵੇਖੀਦਾ, ਅਸੀਂ ਕਿਉਂ ਨਾਲ ਜਾਂਦੇ?
ਤੇ ਫਿਰ ਹੁਣ ਏਦਾਂ ਵੀ ਨਾ ਸਾਨੂੰ ਕਹੋ, ਫਿਰ ਸਾਡੀ ਜ਼ਿੰਮੇਵਾਰੀ ਕੋਈ ਨਹੀਂ, ਸਾਡੀ ਧੀ ਨੂੰ ਨਸ਼ਿਆਂ ਤੇ ਫਿਰ ਤੁਸੀਂ ਲਾਇਆ ਵਾ।
ਏਦਾਂ ਕਰੋ, ਕੁੜੀ ਤੁਹਾਡੀ ਨਸ਼ੇ ਕਰਦੀ ਆ ਤੇ ਮੈਂ ਕਹਿੰਦੀ ਵੀ ਕਰਦੀ ਆ, ਠੀਕ ਹੈ ਨਾ? ਤੇ ਆਪਣੀ ਕੁੜੀ ਲੈ ਜਾਓ ਆਪਣੇ ਨਾਲ, ਤੇ ਜਿੱਦਣ ਕੁੜੀ ਤੁਹਾਡੀ ਦਾ ਨਸ਼ਾ ਛੁੱਟ ਜਾਊਗਾ, ਅਸੀਂ ਆ ਝੋਲੀ ਅੜਦੇ, ਅਸੀਂ ਤੁਹਾਡੀ ਕੁੜੀ ਆਪਣੇ ਘਰੇ ਲੈ ਆਵਾਂਗੇ।
ਇਦਾਂ ਕਰਦੇ ਆ, ਤੁਹਾਡੀ ਗੱਲ ਵੀ ਠੀਕ ਆ, ਸਹਿਮਤ ਹੋ ਤੁਹਾਡੀ ਗੱਲ ਦਾ, ਅਸੀਂ ਕੁੜੀ ਆਪਣੀ ਨੂੰ ਲੈ ਜਾਂਦੇ।
ਨਾਲੇ ਪਤਾ ਲੱਗ ਜੂਗਾ ਭਲਾ ਵੀ ਨਸ਼ਾ
ਕਿਉਂ ਆਪਾਂ
ਵੀ ਭਲਾ ਕਰਦੀ ਆ ਕਿ ਨਹੀਂ ਕਰਦੀ।
ਕਰਦੀ ਕਿ ਨਹੀਂ ਕਰਦੀ, ਤੁਹਾਡਾ ਪੁੱਤ ਕਰਦਾ ਵਾ ਕਿ ਸਾਡੀ ਧੀ ਕਰਦੀ, ਇਹ ਵੀ ਪਤਾ ਲੱਗ ਜੂਗਾ ਨਾਲੇ।
ਆਪਾਂ ਇਲਾਜ ਇੱਕ ਦਾ ਕਰਾ ਸਕਦੇ, ਦੋਵਾਂ ਦਾ ਨਹੀਂ ਕਰਾ ਸਕਦੇ, ਸਿੱਧੀ ਗੱਲ।
ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਭੈਣ ਜੀ।
ਤੁਸੀਂ ਸਾਨੂੰ ਜਵਾਈ ਸਾਡਾ ਵੀ ਭੇਜੋ ਨਾਲ, ਅਸੀਂ ਦੋਵਾਂ ਦਾ ਇਲਾਜ ਕਰਾ ਦਾਂਗੇ। ਹੋਰ ਦੱਸੋ ਕੀ ਕਹਿੰਦੇ ਜੇ?
ਆ ਵੇਖ ਲਓ ਗੱਲਾਂ, ਵੇਖ ਲਓ ਇਹਨਾਂ ਦੀ ਵੀ ਹੋਰ ਨਸ਼ਿਆਂ ਤੇ ਲਾ ਦਾਂਗੇ ਉਹਨੂੰ।
ਲੈ ਦੱਸ ਲੈ।
ਜਿਹੜਾ ਮਾੜਾ ਮੋਟਾ ਬਚਿਆ ਉਹ ਵੀ ਉਡਾ ਦੇ।
ਚਲੋ ਕੋਈ ਨਹੀਂ, ਅਸੀਂ ਆਪਣੀ ਕੁੜੀ ਲੈ ਜਾਂਦੇ ਆ, ਕੋਈ ਨਹੀਂ।
ਆਪਣੀ ਕੁੜੀ ਲੈ ਜਾਓ, ਜਿੱਦਣ ਭੈਣ ਜੀ ਠੀਕ ਹੋ ਜੂਗੀ ਸਾਨੂੰ ਤੁਸੀਂ ਦੱਸ ਦਿਓ, ਅਸੀਂ ਆਪਣੀ ਧੀ ਆਪਣੀ ਨੂੰਹ ਆਪਣੇ ਘਰ ਲੈ ਆਵਾਂਗੇ ਭੈਣ ਜੀ। ਇਹ ਤੋਂ ਬਾਅਦ ਅਸੀਂ ਕੁਛ ਨਹੀਂ ਜੇ ਕਰ ਸਕਦੇ, ਨਾ ਸਾਡੇ ਗਰੀਬਾਂ ਕੋਲ ਪੈਸੇ ਹੈਗੇ ਆ, ਜਿਹੜੇ ਹੈਗੇ ਉਹਨਾਂ ਨੇ ਖਾ ਡਾਲੇ ਸਾਡੇ।
ਵੇਖੋ ਸਾਰਾ ਹੀ ਕੰਮ ਕਰਕੇ ਤੇ ਹੁਣ ਭੈਣ ਜੀ ਤੁਸੀਂ ਸੱਚੇ ਹੋਣ ਡਏ ਆ। ਜਦੋਂ ਤੁਹਾਨੂੰ ਨਹੀਂ ਹੁਣ ਅੱਗੇ ਵੀ ਕਈ ਵਾਰ ਤੁਹਾਨੂੰ ਕਹਿ ਚੁੱਕੇ ਜਦੋਂ ਦੇ ਬੈਠੇ ਆ ਵੀ ਪਹਿਲਾਂ ਕਿਉਂ ਨਹੀਂ ਸਾਨੂੰ ਤੁਸੀਂ ਦੱਸਿਆ, ਅੱਜ ਤੁਸੀਂ ਸਾਰੀਆਂ ਗੱਲਾਂ ਸਾਨੂੰ ਦੱਸਣ ਲੱਗੇ ਜੇ।
ਦਵਿੰਦਰ, ਮੇਰੀ ਸੁਣ ਲੈ ਗੱਲ, ਸੌ ਹੱਥ ਰੱਸਾ ਸਿਰੇ ਤੇ ਗੰਢ, ਹੁਣ ਬਹੁਤੀਆਂ ਗੱਲਾਂ ਨਾ ਕਰ। ਜੋ ਉਹਨਾਂ ਨੇ ਗੱਲਾਂ ਕਰ ਦਿੱਤੀਆਂ ਵਾ, ਸਾਨੂੰ ਹਰ ਆਪਣੀ ਝੋਲੀ 'ਚ ਪਾਉਣੀਆਂ ਪੈਣੀਆਂ। ਅੱਜ ਧੀ ਸਾਡੀ ਚਾਹੇ ਸੱਚੀ ਚਾਹੇ ਝੂਠੀ ਆ ਨਾ, ਅੱਜ ਸਾਡਾ ਸਿਰ ਨੀਵਾਂ ਵਾ।
ਮਾਲ ਤੇ ਵਧੀਆ ਏਦਾਂ।
ਹੂੰ।
ਹੋਰ ਕਿੰਨੇ ਦਿਨ ਦਾ ਵਾ?
ਅੱਜ ਜੋਗਾ ਹੀ ਬਸ, ਹੁਣ ਜੋਗਾ ਹੀ ਕਿ।
ਬਸ।
ਹੋਰ ਫੀਮ ਦਿੱਤੀ ਉਹਨੇ।
ਓਹੋ, ਉਹ ਚਿੱਟੇ ਵਾਲਿਆਂ ਦਾ ਫੀਮ ਨਾਲ ਕੀ ਤਲਕ ਵਾ?
ਜਿਹੜਾ ਮਾੜਾ ਮੋਟਾ ਕੰਮ ਕਰਾਂਗੇ ਕੋਈ ਉਹ ਖਾ ਕੇ, ਉੱਦਾਂ ਤਾਂ ਉੱਠਿਆ ਹੀ ਨਹੀਂ ਜਾਂਦਾ।
ਮੈਂ ਜਾਂਦੀ ਆ ਫਿਰ ਮਾਈ ਬੁੱਢੇ ਨਾਲ।
ਮੇਰੇ ਦਿਲ ਨੂੰ ਕੋਣ ਰਿਹਾ ਈ।
ਠੀਕ ਆ। ਤੈਨੂੰ ਹੋਣਾ ਵਾ ਵੀ ਇਹ ਜ਼ਿਆਦਾ ਲੱਗ ਗਈ ਆ, ਉਧਰ ਲਾ ਤੂੰ ਜ਼ਿਆਦਾ ਲਿਆਈ ਆ।
ਚਲ ਬਾਹਰ ਚੱਲੀਏ, ਕੋਈ ਆ ਜਾਣਾ ਹੀ ਆ। ਮੰਮੀ ਡੈਡੀ ਆਏ, ਮੈਂ ਉਹਨਾਂ ਨੂੰ ਮਿਲ ਆਵਾਂ।
ਲੈਕਚਰ ਬੜਾ ਹੁੰਦੇ ਦੇ।
ਕੋਈ ਨਹੀਂ, ਮੈਂ ਮਿਲ ਆਉਣਾ ਉਹਨਾਂ ਨੂੰ। ਤੂੰ ਲੰਮੇ ਪੈ।
ਧੀਆਂ ਵਾਲਿਆਂ ਦਾ ਸਿਰ ਤੇ ਅੱਗੇ ਹੀ ਨੀਵਾਂ ਹੁੰਦਾ, ਸਾਡੀ ਧੀ ਨੇ ਹੋਰ ਸਿਰ ਨੀਵਾਂ ਕਰਕੇ ਵਿਖਾ ਦਿੱਤਾ।
ਨਸ਼ਿਆਂ ਵਾਲੇ ਘਰ ਜਿਹੜੇ ਆ ਨਾ ਭੈਣ ਜੀ ਤੇ ਭਾਜੀ, ਉਹ ਕਦੀ ਅਗਾਂਹ ਨਹੀਂ ਵੱਧਦੇ। ਜਿਨ੍ਹਾਂ ਦੇ ਘਰ ਵਿੱਚ ਨਸ਼ਾ ਵਾ ਨਾ, ਉਹਨਾਂ ਦੇ ਘਰ ਕਦੀ ਅੱਗੇ ਨਹੀਂ ਵੱਧਦੇ।
ਨਸ਼ਾ ਬਰਬਾਦੀ ਵਾ ਇੱਕ।
ਸਹੀ ਗੱਲ ਆ ਭੈਣ ਜੀ ਤੁਹਾਡੀ।
ਠੀਕ ਆ ਨਾ? ਕਿਉਂਕਿ ਉਹਨਾਂ ਚੀਜ਼ਾਂ ਵਿੱਚੋਂ ਅਸੀਂ ਵੀ ਨਿਕਲੇ ਆ।
ਨਸ਼ਾ ਜਿਹੜਾ ਵਾ
ਇਹ ਅੱਜ ਇਹ ਗੱਲ ਨਾ ਕਰੋ ਕਿ ਨਸ਼ਾ ਕੋਈ ਚੀਜ਼ ਨਹੀਂ ਆ। ਨਸ਼ਾ ਇੱਕ ਅਜਿਹੀ ਚੀਜ਼ ਆ ਜੋ ਘਰ ਹੀ ਬਰਬਾਦ ਨਹੀਂ ਕਰਦਾ, ਘਰ ਦੇ ਜੀਆਂ ਨੂੰ ਵੀ ਬਰਬਾਦ ਕਰਦਾ ਵਾ।
ਸਾਰੇ ਬਰਬਾਦ ਹੋ ਜਾਂਦੇ ਆ। ਬੰਦਾ ਇੱਕ ਨਸ਼ੇੜੀ ਆ ਨਾ ਘਰ ਦੇ ਵਿੱਚ ਤੇ ਸਾਰਾ ਟੱਬਰ ਜਿਹੜਾ ਉਹ ਬਰਬਾਦ ਹੋ ਜਾਂਦਾ, ਘਰ ਵੀ ਬਰਬਾਦ ਹੋ ਜਾਂਦਾ, ਬਾਹਰ ਬਰਬਾਦ ਹੋ ਜਾਂਦਾ।
ਠੀਕ ਆ ਨਾ? ਬਰਬਾਦ ਹੋ ਜਾਂਦਾ। ਦੂਜੀ ਗੱਲ ਇਹ ਆ, ਭੈਣ ਭਰਾ ਤਾਂ ਕਦੇ ਕਦੇ ਮਰਦੇ ਆ ਨਾ, ਜਿਹੜੇ ਮਾਂ ਪਿਓ ਆ ਨਾ, ਉਹ ਸਾਰੇ ਉਹ ਜਦੋਂ ਉਹਦਾ ਪੁੱਤ ਜਵਾਨ ਚੱਲ ਜਾਂਦਾ ਨਾ, ਉਦੋਂ ਵੀ ਮਰੇ ਹੀ ਹੁੰਦੇ ਆ। ਉਹ ਸਾਰੀ ਉਮਰ ਲਈ ਮਰੇ ਹੀ ਹੁੰਦੇ ਆ ਜਿਨ੍ਹਾਂ ਦਾ ਏਦਾਂ
ਆਜ ਪੁੱਤ ਨਸ਼ੇ ਕਰਦਾ ਹੋਵੇ ਤੇ ਉਹ ਮਰੇ ਹੀ ਆ, ਮਾਪੇ ਮਰੇ ਹੀ ਆ, ਜੀਂਦੇ ਜੀਂਦੇ ਮਤਲਬ ਕਿ ਬਿਨ ਬਾਲਣ ਤੋਂ ਹੀ ਮਰ ਕੇ ਸੜ ਗਏ ਆ ਉਹ।
ਮਰੇ ਹੀ ਹੁੰਦੇ ਆ, ਛੱਡ ਗਏ ਆ। ਕਿਉਂਕਿ ਜਿੰਨਾ ਮੋਢਿਆਂ ਦੇ ਉੱਤੇ ਮਾਂ ਪਿਓ ਦੀ ਲਾਸ਼ ਜਾਣੀ ਹੁੰਦੀ ਆ ਨਾ, ਉਹਨਾਂ ਹੀ ਮੋਢਿਆਂ ਦੇ ਉੱਤੇ ਉਹਦੇ ਜਵਾਨ ਪੁੱਤ ਦੀ ਲਾਸ਼ ਜਾਵੇ ਤਾਂ ਬੜਾ ਦੁੱਖ ਲੱਗਦਾ
ਆ ਜਾ ਪੁੱਤ,
ਹੋਰ
ਵਾ।
ਕਿੱਥੋਂ ਆਇਆ ਵਾ? ਉਹ ਵੇਖੀ ਵੇਖੀ, ਉਹ ਕਿੱਧਰੋਂ ਆਇਆ? ਉਹ ਵੇ, ਉਹ ਉੱਠ ਤਾਂ ਦਾ ਉੱਠ,
ਪੁੱਤ
ਜਦ ਪਾਣੀ ਲਿਆ ਘੁੱਟ।
ਉਹ ਤਾਂ ਉੱਠ।
ਓਏ
ਓਏ ਵੇਖ ਲਾ ਫਿਰ।
ਹਾਏ ਹਾਏ ਹਾਏ, ਪਾਣੀ ਲਿਆਵਾਂ ਮੈਂ।
ਖਾ ਲੈ।
ਹਾਏ ਹਾਏ,
ਆ ਹੈ ਕੀ ਖਾ ਲਿਆ ਇਹਨੇ?
ਉਹ ਤਾਂ ਉੱਠ। ਉਹ ਉਹ ਸ਼ੇਰ ਬਣ ਸ਼ੇਰ।
ਆਹ ਵੇਖੋ ਮੂੰਹ ਚੋਂ ਕੀ ਝੱਗ ਨਿਕਲ ਆਈ ਆ।
ਝੱਗ ਜੀ ਨਿਕਲ ਡਈ ਆ।
ਹਿੰਮਤ, ਹਾਏ ਹਾਏ,
ਕੀ ਹੋਇਆ ਵਾ ਇਹਨੂੰ? ਹਿੰਮਤ,
ਲੈ ਲੈ ਪਾਣੀ, ਪਾਣੀ ਦੇ ਪਾਣੀ,
ਮੇਰਾ ਪੁੱਤ ਨੂੰ ਕੀ ਹੋ ਗਿਆ?
ਉਹ ਪਾਣੀ ਲਿਆ, ਪਾਣੀ
ਹਾਏ ਪੁੱਤ,
ਪਾਣੀ ਪਿਆ।
ਪਾਣੀ ਪੀ ਲੈ, ਪਾਣੀ ਪੀ।
ਹਿੰਮਤ, ਹਾਏ
ਜਿਹੜੀ ਗੱਲੋਂ ਡਰਦੇ ਆ, ਉਹ ਕੰਮ ਹੋ ਗਿਆ ਉਹਦਾ।
ਹਿੰਮਤ, ਹਿੰਮਤ, ਹੋਸ਼ ਕਰ ਪੁੱਤ, ਹੋਸ਼ ਕਰ
ਹਾਏ ਹਾਏ, ਮੇਰਾ ਪੁੱਤ, ਹਾਏ, ਆਈ ਤੇ ਤੇਰੇ ਸਿਰ ਤੇ ਪੁੱਤ।
ਕੁਝ ਠੀਕ ਹੈ, ਠੀਕ ਹੈ ਜੀ,
ਹਾਏ ਮੇਰਾ ਬੇਟੀ ਕੱਢ ਗਈ। ਹਾਏ ਹਾਏ, ਮੇਰਾ ਪੁੱਤ ਨੂੰ ਕੀ ਹੋ ਗਿਆ?
ਹਿੰਮਤ, ਠੀਕ ਆ?
ਹਿੰਮਤ,
ਠੀਕ ਹੈ।
ਹਾਂ ਠੀਕ ਆ,
ਹਾਏ ਹਿੰਮਤ, ਹਾਏ
ਡਾਕਟਰ
ਲੈ ਆਹ ਕਪੜਾ ਖਾ ਹੁਣ ਨਹੀਂ ਹੋਣਾ।
ਡਾਕਟਰ ਨੂੰ ਫੋਨ ਕਰਾਂ?
ਮੂੰਹ ਮੂੰਹ ਮੂੰਹ
ਡਾਕਟਰ ਨੂੰ ਉਹ ਉਹ
ਪਾਣੀ ਪੀਣਾ ਹੋਰ ਪਾਣੀ?
ਹਾਏ ਕਿੱਦਾਂ ਕੀ ਹੋਇਆ ਇਹਨੂੰ? ਪਿੱਛੋਂ ਉਠਾ ਲਓ ਇਹਨੂੰ। ਹਿੰਮਤ, ਉਹ ਤਾਂ ਸਾਨੂੰ ਡਰਾ ਨਾ, ਅਸੀਂ ਤੇ ਅੱਗੇ ਬੜੇ ਦੁਖੀ ਆ। ਉੱਠ
ਭਾਜੀ ਹੱਥ ਮੜੋ ਇਹਦੇ ਹੱਥ, ਉਹ ਤਲੀਏ ਮਾੜੇ ਦੀ।
ਹਿੰਮਤ, ਹਿੰਮਤ, ਉੱਠ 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 ਉੱਠ।
ਚੱਲ ਇਹ ਲੰਮੇ ਪਈਏ ਮੰਜੇ ਤੇ।
ਨਹੀਂ ਨਹੀਂ, ਇੱਥੇ ਲਾਗੇ ਭਾਲੋ
ਨਹੀਂ ਨਹੀਂ, ਤੇਰਾ ਤਾਂ
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਭਾਲੋ।
ਇਹਦਾ ਹੈ ਤਾਂ ਮੇਰੇ ਪੁੱਤ ਨੂੰ। ਪੁੱਤ ਠੀਕ ਹੈ ਹੁਣ?
ਜੱਗ ਤੇ ਆ ਨੈਣ ਜਿਵੇਂ ਸੁਣ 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 ਰੰਗੀਏ, ਦਿਨ ਜਦੋਂ ਤੇਰੇ ਕੋਲ ਲੰਘੀਏ, ਨਾਲ ਤੋਰ ਮੋਰ ਨਾਲ ਨੀ ਤੇਰਾ ਨੱਚਦਾ ਚਬਾਰਾ ਨਾਲ ਨੀ। ਨਾ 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 ਨਾ, ਗਲਤ ਗਾਣਾ ਬੋਲਦਾ ਹੈ।
ਤੇਰੇ ਜਗਦੇ ਆ ਨੈਣ ਜਿਵੇਂ ਚੰਗਣਾ। ਹੋਰ ਤਾਂ ਦੇ
ਤੇਰੇ ਸੜ ਜਾਣ ਤੇਰੇ ਡੇਲੇ ਨੈਣ ਜਿਹੜੇ ਤੇਰੇ ਜਗ ਜਾ ਤੇਰੇ ਗਰਕ ਜਾਣੀਏ। ਆਪ ਤੇ ਤੂੰ ਮਰਨਾ ਵਾ ਤੇ ਬਗਾਨਾ ਪੁੱਤ ਕਿਉਂ ਮਾਰਨ ਲੱਗੀ? ਕੀ ਦੇਤਾ ਈ ਉਹਨੂੰ ਕਲਜੋਗਣੇ?
ਮੈਂ ਕੀ ਦਿੱਤਾ ਨਾ
ਉਹ ਤੇ ਝੱਗ ਮੂੰਹ ਚੋਂ ਨਿਕਲਣ ਡਈ ਓ, ਕਿਤੇ ਪਤਾ ਨੀ ਕਿਹੜੇ ਵੇਲੇ ਕਿਤੇ ਹੱਥ ਪੱਲਾ ਗੁਰੂ ਗਾੜੀ ਜੋੜਦੇ ਰਹੇ ਤੇ ਕਿਤੇ ਉਹ ਬਚ ਗਿਆ ਈ ਓ, ਪਤਾ ਨੀ ਕਿਹੜੇ ਵੇਲੇ ਦਾ ਦਿੱਤਾ ਲਿਆ ਗਾੜੀ ਆ ਗਿਆ, ਨਹੀਂ ਤੇ ਸਾਨੂੰ ਮਰਵਾ ਦੇਣਾ ਸੀ ਤੂੰ।
ਹੁਣ?
ਤੂੰ ਕਿੱਥੇ ਆ?
ਮੈਂ ਤਾਂ ਇੱਥੇ ਬੈਠੀ ਰਮਾਨ ਨਾਲ, ਮੈਂ ਕਿਹਾ ਤੁਸੀਂ ਜੋ ਬੋਲਣਾ ਬੋਲੀ ਜਾਓ, ਮੇਰੀ ਸਿਹਤ ਤੇ ਕੀ ਅਸਰ।
ਤੇ ਕਿੱਥੇ ਆ ਫਿਰ?
ਕੌਣ
ਹਿੰਮਤ ਕਿੱਥੇ ਆ?
ਮਿਲ ਗਿਆ ਤੈਨੂੰ?
ਮਿਲਣ ਗਿਆ, ਜਾ ਕੇ ਵੇਖ ਕੀ ਬਣਿਆ ਈ ਉਹਦੇ ਨਾਲ।
ਕੀ ਬਣਿਆ?
ਉਹ ਤੇ ਪਤਾ ਨੀ ਝੱਗ ਵਗੀ ਜਾਂਦੀ ਤੇ ਕਿਤੇ ਮਹਾ ਮਾੜਾ ਮੋਟਾ ਹੋਸ਼ ਚ ਆਇਆ। ਤੇ ਤੈਨੂੰ ਸ਼ਰਮ ਹੀ ਹੈ ਨੀ ਗੀ? ਤੈਨੂੰ ਆਪਣੇ ਬੰਦੇ ਦੀ ਜਿਹਨੂੰ ਸ਼ਰਮ ਨੀ ਗੀ, ਉਹਨੂੰ ਹੋਰ ਕਿਸੇ ਦੀ ਕੀ ਹੋਣੀ ਆ? ਪਿਓ ਤੇਰਾ ਰੋਣ ਡਿਆ ਵਾ, ਅਗਲਿਆਂ ਨੇ ਕਿਤੇ ਬੱਤੀ ਬੱਤੀ ਸਾਨੂੰ ਗੱਲਾਂ ਕੀਤੀਆਂ ਸੀ, ਝੋਲੀਆਂ ਡੱਡ ਪਵਾਉਣ ਡਏ ਆ, ਲੇਖਾ ਦੇਣਾ ਈ ਓ, ਤੂੰ ਕਿਉਂ ਸਾਨੂੰ ਮਰਵਾਉਣ ਡਈ ਜੀਂਦਿਆਂ ਨੂੰ? ਚੱਲ ਤੁਰ ਤੁਰ ਸਾਡੇ।
ਮ- ਮਾਰ ਕੇ ਦੰਦ ਤੋੜ ਦੇਣੇ ਤੇਰੇ। ਮੇਰਾ ਕੀ ਕਸੂਰ ਉਹਦੇ ਵਿੱਚ? ਆਪੇ ਤੇ ਪਹਿਲਾਂ ਜ਼ਿਆਦਾ ਲਾ ਕੇ ਗਿਆ ਵਾ।
ਅੱਛਾ, ਤੈਨੂੰ ਜ਼ਿਆਦਾ ਲਾਉਣਾ ਚਾਹੀਦਾ ਸੀ, ਤੂੰ ਜ਼ਿਆਦਾ ਲਾ ਲੈਂਦੀ ਓ ਗਰਕ ਜਾਣੀ ਉਹਨੂੰ ਨਾ ਲਾਉਣ ਦਿੰਦੀ ਓ। ਉਹਨਾਂ ਦੇ ਰੋਂਦੇ ਵਿਚਾਰੇ ਵੇਖੇ ਨੀ ਜਾਂਦੇ, ਆਂਦੇ ਸੀ ਤੇ ਭੋਲੇ ਪੰਛੀ ਹਾਂ, ਸਾਨੂੰ ਤੁਸੀਂ ਲੁੱਟ ਲਿਆ ਵਾ। ਕੀ ਜਵਾਬ ਦਈਏ ਉਹਨਾਂ ਨੂੰ ਗਾੜੀ? ਤੂੰ ਆਂਦੀ ਨਹੀਂ ਮੈਂ ਛੱਡ ਦੇਣਾ ਵਾ, ਮੈਂ ਭਲਕੇ ਛੱਡ ਦੇਣਾ ਵਾ। ਨਿਕਲ ਜੋਗਣੇ, ਹੁਣ ਦੱਸ ਉਹਨਾਂ ਨੂੰ ਕੀ ਜਵਾਬ ਦੇਣਾ ਈ ਓ?
ਮੈਂ ਸੌਖੀ ਲਾਇਆ ਵਾ? ਮੈਨੂੰ ਕਸੂਰ, ਮੇਰਾ ਕਸੂਰ, ਮੇਰਾ ਕਸੂਰ, ਤਾਂ ਹੀ ਤੇ ਮੈਂ ਤੁਹਾਡੇ ਲਾਗੇ ਨਹੀਂ ਪੈਂਦੀ ਜਦੋਂ ਮੇਰੀ ਕੋਈ ਗੱਲ ਹੀ ਨਹੀਂ ਮੰਨਦਾ ਹੈਗਾ। ਮੈਂ ਕੀ ਕਰਾਂ?
ਚੱਲ ਤੁਰ, ਤੈਨੂੰ ਦਈਏ ਫਾਹੇ, ਤੈਨੂੰ ਸੁੱਟੀਏ ਸੈਂਟਰ, ਤੈਨੂੰ ਮਾਰਨਗੇ ਛਿੱਤਰ ਤੇ ਨਾਲੇ ਤੈਨੂੰ ਨਾਲ
ਕਿਹੜਾ ਜੰਮਿਆ ਕਿਹੜਾ ਕਿਹੜਾ ਜੰਮਿਆ ਮੈਨੂੰ ਸੈਂਟਰ ਘੱਲਣ ਵਾਲਾ? ਹੈਂ, ਸੈਂਟਰਾਂ 'ਚ ਕੀ ਆ?
ਤੇਰਾ ਤੇਰਾ ਪਿਓ ਉਹ ਘਲਾਊਗਾ।
ਹੂੰ
ਛੱਡ ਦੇ ਮੇਰਾ ਕਮੀਜ਼, ਮੇਰੀ ਬੇਇੱਜ਼ਤੀ ਨਾ ਕੁੜਮਾਚਾਰੀ ਦੇ ਵਿੱਚ ਕਰਾ। ਤੈਨੂੰ ਮੈਂ ਦੱਸੀ ਜਾਂਦੀ, ਉੱਥੇ ਜਾ ਕੇ ਜੋ ਮਰਜ਼ੀ ਕਰ ਲਈ, ਘਰ ਜਾ ਕੇ ਸਿਆਪਾ ਹੋ ਜੇ ਤੇਰੇ ਫੋਨਾਂ ਨੇ ਅੱਗ ਲੱਗ ਜੇ ਤੇਰੇ ਫੋਨਾਂ ਨੂੰ, ਨਾਲੇ ਲੱਗ ਜੇ ਤੈਨੂੰ। ਉੱਠ ਤੁਰ ਹੁਣ, ਤੁਰ ਹੁਣ, ਤੁਰ ਹੁਣ। ਕਿਤੇ ਆ ਗਏ ਨਾ, ਆ ਗਏ ਨਾ ਕਿਤੇ ਵੇਖੀ। ਉੱਠ ਤਾਂ।
ਮਾਰਨ ਪੈਂਦੀ ਆਉਂਦੀ, ਮਾਰਨ ਪੈਂਦੀ ਆ।
ਤੇਰਾ ਤੇ ਮੇਰਾ ਜੀ ਕਰ ਤੇ ਮੈਂ ਚੜ ਕੇ ਤੇਰੇ ਲੱਤਾਂ ਤੇਰੇ ਪਾੜ ਕੇ ਰੱਖਦਾ ਤੇਰਾ ਮੈਂ ਸਰੀਰ ਤੇ ਤੇਰਾ ਤੇ ਮੈਂ ਗੁੱਦ ਕੇ ਗੁੰਮ ਕਰਕੇ ਤੇ ਮੈਂ ਇੱਥੇ ਤੈਨੂੰ ਚੰਬੜ ਕੇ
ਹਿੰਮਤ।
ਹਿੰਮਤ ਤਾਂ ਮਾਰਨ ਨੂੰ ਤਿਆਰ ਹੋਈ ਆ। ਉੱਠ ਉੱਠ, ਤੇਰਾ ਪਿਓ ਸੱਦਣ ਡਿਆ, ਤੁਰ ਪੋ ਨਾਲ।
ਮੈਂ
ਸਾਨੂੰ ਕਾਹਨੂੰ ਜੀਂਦਿਆਂ ਮਾਰਤਾ ਗਰਕ ਜਾਣੀਏ। ਚੱਲ ਮਰ ਜਾ ਕਿਤੇ ਖੂਹ ਖਾਤੇ ਚ ਪਈ ਕੇ ਪਰਾਂ ਤੂੰ ਕਿਤੇ। ਉੱਠ ਕੇ ਤੇ ਆ ਜਾ ਮਗਰੇ ਮੇਰੇ।
ਕੀ ਸੋਚੀ ਜਾਂਦੇ ਜੇ?
ਸੋਚਣਾ ਸੋਚਣਾ ਕੀ ਆ, ਬਸ ਆਹੀ ਹਿੰਮਤ ਬਾਰੇ ਸੋਚਣ ਡਿਆ, ਕੀ ਸੋਚਣਾ।
ਕੀ ਸੋਚਣ ਦਾ ਹਿੰਮਤ ਬਾਰੇ ਵੀ?
ਇਹ ਕਿਹੜੇ ਕੰਮਾਂ 'ਚ ਪੈ ਗਿਆ ਵਾ। ਇਹਦਾ ਕਿੱਦਾਂ ਦੀ ਸਿਹਤ ਤੇ ਕਿੱਧਰ ਨੂੰ ਚੱਲ ਗਿਆ।
ਉਹ ਤੇ ਗੱਲ ਤੁਹਾਡੀ ਸਹੀ ਆ। ਚੱਲ ਇੱਕ ਬਲਾ ਤੇ ਸਾਡੇ ਕੋਲੋਂ ਲੱਥੀ।
ਆਹੋ, ਉਹ ਤੇ ਗੱਲ ਹੈਗੀ ਆ।
ਹਮ ਬੜੀਆਂ ਝੋਲੀਆਂ ਅੜਦੀ ਉਹਦੀ ਮਾਂ, ਜਿੱਦਾਂ ਉਹਨਾਂ ਨੂੰ ਪਹਿਲਾਂ ਤੇ ਕੁਝ ਪਤਾ ਹੀ ਨਹੀਂ ਹੁੰਦਾ ਹੈ।
ਹਿੰਮਤ
ਸਾਡੀ ਝੋਲੀ ਚ ਪਾ ਦੋ, ਸਾਡੀ ਝੋਲੀ ਚ ਪਾ ਦੋ।
ਕੀ ਪਾ ਦੇ ਝੋਲੀ 'ਚ ਹੁਣ?
ਹਮ ਅਸੀਂ ਨੀ ਹੁਣ ਲਿਆਉਣੀ ਨਸ਼ੈਣ ਜੀ।
ਨਹੀਂ, ਹੁਣ ਲਿਆਉਣੀ ਨਹੀਂ।
ਹਾਂ, ਆਪਣਾ ਪੁੱਤ ਸੁਧਾਰੀਏ ਤੇ ਉਹਨੂੰ ਹੋਰ ਕਿਤੇ ਵਿਆਹ ਲਾਂਗੇ, ਸਿੱਧੀ ਗੱਲ ਆ।
ਉਹ ਤੇ ਉਹ ਤੇ ਗੱਲ ਹੈਗੀ।
ਠੀਕ ਹੈ ਨਾ?
ਵੇਖ ਲਾ, ਜਿੱਦਾਂ ਮਰਜ਼ੀ ਕੋਈ ਬੰਦਾ ਆਪਣੇ ਆਪ 'ਚ ਕਹਿੰਦਾ ਨਹੀਂ ਹੈ ਕਿ ਹਾਂ ਵੀ ਮੇਰੀ ਧੀ ਨਸ਼ੇ ਕਰਦੀ ਹੈ।
ਉਹ ਤੇ ਗੱਲਾਂ।
ਹੈਂ, ਮਤਲਬ ਪਿਓ ਲੱਗਾ ਸੀ ਕਹਿਣ, ਪਰ ਵੇਖ ਲਾ ਉਹ ਵਿੱਚ ਗੱਲ ਰਾ ਦਿੰਦੀ।
ਹੂੰ ਉਹ ਜਨਾਨੀ ਕਿਤੇ ਕਿਸੇ ਕੋਲ ਤੇ ਆਈ ਆ, ਕਹਿੰਦੀ ਆ ਵੀ ਮੇਰੀ ਧੀ ਨਸ਼ੇ ਕਰਦੀ।
ਤਾਂ ਹੀ ਫਿਰ ਤਾਂ ਹੀ ਕੁੜੀਆਂ ਭੂਏ ਚੜ੍ਹਦੀਆਂ ਫਿਰ ਇਹੋ ਜਿਹੇ ਕੰਮਾਂ 'ਚ।
ਹੂੰ ਮੈਂ ਤਾਂ ਕਿਤੇ ਏਡੇ ਚਾਵਾਂ ਮਲਾਰਾਂ ਦੇ ਨਾਲ ਪੁੱਤ ਵਿਆਹਿਆ, ਮੈਨੂੰ ਕੀ ਪਤਾ ਸੀ ਕਿ ਸਾਡੇ ਰੰਗ ਦੇ ਵਿੱਚ ਭੰਗ ਪੈ ਜਾਣੀ ਆ।
ਹੂੰ। ਨਾਲੇ ਇਹਨੂੰ ਤਾਂ ਪਤਾ ਨਹੀਂ ਨਸ਼ਾ ਕੀ ਹੁੰਦਾ ਸੀ, ਜਦੋਂ ਵਿਆਹ ਹੋ ਗਿਆ ਬਾਅਦ 'ਚ ਪਤਾ ਨਹੀਂ ਕਿੱਧਰੋਂ ਲਿਆਉਂਦਾ ਰਿਹਾ।
ਹੂੰ ਕੀ ਪਤਾ ਸਾਨੂੰ, ਸਾਨੂੰ ਤਾਂ ਨਸ਼ੇ ਵੇਚਣ ਵਾਲੇ ਦਾ ਵੀ ਨੀ ਪਤਾ।
ਇਹ ਤਾਂ ਕਿੱਥੋਂ ਲਿਆਂਦੀ ਜੀ?
ਨਹੀਂ, ਤੁਸੀਂ ਕਦੀ ਵੇਖਿਆ ਚਿੱਟਾ ਜਾਂ ਕੁਛ ਵੀ?
ਨਾ ਨਾ ਨਾ।
ਅਸੀਂ ਤਾਂ ਕਿਤੇ ਹੱਥ ਤਲੀ ਤੇ ਧਰ ਕੇ ਨਹੀਂ ਵੇਖਿਆ। ਜਿਹੜੇ ਆ ਹੁਣ ਸਾਨੂੰ ਪਤਾ ਲੱਗਾ ਜੀ ਚਿੱਟਾ ਵੀ ਨਸ਼ਾ ਹੁੰਦਾ, ਜੀ ਕੁੜੀਆਂ ਵੀ ਖਾ ਲੈਂਦੀਆਂ। ਚੱਲ ਮੁੰਡੇ ਤੇ ਸੁਣੇ ਹੀ
ਆਹੋ।
ਕਿਤੇ, ਸਾਡੀ ਤਾਂ ਕਿਤੇ ਜ਼ਿੰਦਗੀ ਖਰਾਬ ਹੋ ਗਈ ਆ। ਮੇਰੀ ਗੱਲ ਸੁਣ, ਨਾਲੇ ਜੇ ਕਿਤੇ ਕੁੜੀ ਨੂੰ ਕੁਛ ਹੋ ਜਾਂਦਾ, ਸਾਨੂੰ ਸਾਨੂੰ ਤਾਂ ਇਹਦੇ ਮਾਂ ਪਿਓ ਨੇ ਸਾਰੀ ਜ਼ਿੰਦਗੀ ਜੇਲ੍ਹਾਂ 'ਚ ਮਾਰਨਾ ਹੈ।
ਹਾਂ। ਆਹੋ, ਇਹ ਤਾਂ ਗੱਲ ਹੈਗੀ ਹੈ।
ਆ ਜਿਹੜੀ ਸਾਡੀ ਥੋੜੀ ਬਹੁਤੀ ਉਮਰ ਰਹਿੰਦੀ ਆ, ਅਸੀਂ ਤੇ ਜੇਲ੍ਹਾਂ ਦੇ ਵਿੱਚ ਮਰ ਕੇ ਕੱਟ ਲੈਣੀ।
ਹੂੰ।
ਕੀ ਕਰਦੇ ਅਸੀਂ? ਲੋਕੀ ਪਤਾ ਨੀ ਕੀ ਸੋਚ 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 ਸੋਚਦੇ।
ਪਰ ਜਦੋਂ ਬਹੁਤੀਆਂ ਗੱਲਾਂ ਨਾ ਕਰ। ਹੁਣ ਮੈਂ ਇਹ ਸੋਚਣ ਡਿਆ ਵਾਂ, ਇਹਨੂੰ ਘਰ ਨਾ ਰੱਖੀਏ। ਇਹਨੂੰ ਘਰ ਰੱਖਿਆ ਪਤਾ ਨੀ ਕਿੱਧਰੋਂ ਆ ਜਾਣਾ ਬੰਦੇ ਨੇ, ਨਸ਼ਾ ਫੜਾ ਕੇ ਗਾਂਹ ਜਾਣਾ, ਨਹੀਂ ਇੱਥੇ ਵਿਗੜਨਾ ਵਾ।
ਠੀਕ ਆ।
ਇਹਨੂੰ ਕੋਈ ਸੈਂਟਰ 'ਚ ਦਾਖਲ ਕਰਾਈਏ ਤੇ ਵਧੀਆ।
ਹੂੰ ਤੇ ਇਹਦੀ ਵੀ ਜੂਨ ਸੁਧਰੇ, ਨਸ਼ਾ ਛੁੱਟੇ ਇਹਦਾ ਵੀ।
ਤੇ ਉਹਨਾਂ ਨੇ ਆਪਣੀ ਕੁੜੀ ਸੈਂਟਰ ਸੁੰਟਰ ਦਾਖਲ ਕਰਾਉਣਗੇ ਕਰਾਉਣਗੇ ਨਾ ਕਰਾਉਣਗੇ ਉਹਨਾਂ ਦੀ ਮਰਜ਼ੀ।
ਹੂੰ ਉਹ ਤੇ ਉਹਨਾਂ ਦੀ ਮਰਜ਼ੀ, ਆਪਾਂ ਕੀ ਕਰ ਸਕਦੇ।
ਹਾਂ, ਆਪਾਂ ਤਾਂ ਆਪਣਾ ਮੁੰਡਾ ਸੁਧਾਰੀਏ।
ਹੂੰ ਚਲੋ ਠੀਕ ਆ, ਲਾਉਂਦੇ ਫਿਰ ਫੋਨ ਸੈਂਟਰ ਵਾਲਿਆਂ ਨੂੰ ਤੇ ਇਹਨੂੰ ਘੱਲਦੇ ਆ ਉੱਥੇ ਤੇ ਆਪੇ ਨਸ਼ਾ ਛੁੱਟ ਜਾਣਾ। ਚਲੋ ਠੀਕ ਆ, ਤੁਸੀਂ ਬੈਠੋ, ਮੈਂ ਕੰਮ ਕਰ ਵੇਖ ਲਾਂ।
ਤੇ ਨਾ ਪਤਾ ਲੱਗੂ ਹਿੰਮਤ ਦੇ ਮਾਮੇ ਨੂੰ ਫੋਨ ਲਾਈ, ਉਹਨੂੰ ਇਹੋ ਜਿਹੇ ਕੰਮਾਂ ਦਾ ਪਤਾ ਵਾ।
ਹਾਂਜੀ ਨਹੀਂ, ਮੈਂ ਲਾਉਂਦੀ।
ਪਰ ਨਾ ਹਿੰਮਤ ਨਾ ਲਈ ਆਹ ਰਿਸ਼ਤੇਦਾਰਾਂ ਦੀ ਬੇਇੱਜ਼ਤੀ ਹੋ ਗਈ।
ਠੀਕ ਆ। ਹਾਂਜੀ, ਚਲੋ ਠੀਕ।
ਹੂੰ, ਚਲੋ ਕਰੀਏ ਭਲਾ।